ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਆ ਵੀ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ। ਲਓ ਜੀ, ਕਰਤੀ ਆ ਵਲੌਗ ਦੀ ਸਟਾਰਟਿੰਗ, ਤੇ ਵਲੌਗ ਦੀ ਸਟਾਰਟਿੰਗ ਹੁੰਦਿਆਂ ਸਾਰੀ ਕੰਮ ਵੇਖੋ ਕਿਹੜੇ ਹਿਸਾਬ ਤੇ ਨਿਬੜਿਆ ਹਨਾ। ਮੰਨ ਕੇ ਚਲੋ ਲੋਹਾ ਲਾ ਮਾਰਿਆ, ਲਾ ਕੇ ਥੱਲੇ ਚੋਬਰਾਂ ਨੇ ਪੱਥਰ ਵੀ ਮਾਰੇ ਤੇ ਬਰੇਤੀ ਵੀ ਲਾ ਕੇ ਤੇ ਟਰਾਲੀ ਲੈ ਗਏ। ਟਰਾਲੀ ਸੀ ਦਵਣੀ ਕਿ ਉਹਨਾਂ ਨੂੰ ਚਾਹੀਦੀ ਸੀ, ਕੋਈ ਕੰਮ ਸੀ ਅਰਜੈਂਟ ਜ਼ਰੂਰੀ, ਇਸ ਲਈ ਤੜਕੇ ਹੀ ਡੇ ਪਏ ਹਨਾ। ਮੈਂ ਤਾਂ ਥੋੜਾ ਜਿਹਾ ਗਿਆ ਸੀ ਕੰਮ ਤੜਕੋ ਤੜਕੀ, ਮੈਂ ਤਾਂ ਛੱਡਣ ਗਿਆ ਸੀਗਾ ਜਗਦੀਪ ਨੂੰ, ਛੱਡਣ ਗਿਆ ਸੀ ਆਪਣੇ ਡਾਕਟਰ ਸਾਹਿਬ ਨੂੰ, ਤਾਂ ਕਰਕੇ। ਤੇ ਹੁਣ ਆਇਆ, ਮੇਰੇ ਆਉਂਦਿਆਂ ਨੂੰ ਤਾਂ ਚੱਲ ਇਹਨਾਂ ਨੇ ਵਧੀਆ ਕੰਮ ਨਿਬੇੜਤਾ, ਪਰ ਇੱਕ ਡਰ ਸੀਗਾ ਮੈਨੂੰ, ਆਇਆ ਸੀ ਪੱਥਰ ਪੁੱਥਰ ਨਾ ਭੰਨ ਦੇਣ ਭੈਣ ਦੇ ਯਾਰ ਹਨਾ। ਚਲੋ ਕੋਈ ਚੱਕਰ ਵਾਲੀ ਗੱਲ ਨਹੀਂ, ਪਹਿਲਾਂ ਮੋਟਰਸਾਈਕਲ ਅੰਦਰ ਕਰੀਏ ਆਪਣਾ। ਲਓ ਜੀ, ਤੇ ਮਗਰ ਹੀ ਸਾਡਾ ਬੰਕ ਵਾਲਾ ਮੁੰਡਾ ਵੀ ਆ ਗਿਆ। ਮੈਂ ਲੀਕ ਨਾ ਕਰ ਦੋ ਗੱਲ ਇਹਦੀ ਕਿਤੇ ਘਰੇ ਪਹੁੰਚ ਜੇ ਇਹਨਾਂ ਦੇ ਹਨਾ। ਤੇ ਕੱਲ ਤਾਂ ਚੋਬਰ ਸਪੈਸ਼ਲ ਆਇਆ ਸੀਗਾ, ਅੱਜ ਫਿਰ ਸਿਰੇ ਹੀ ਲਾਤੀ, ਅੱਜ ਸਕੂਲੋਂ ਬੰਕ ਮਾਰ ਕੇ ਆ ਗਿਆ। ਇਹ ਪਹਿਲਾਂ ਵੀ ਬੰਕ ਵਾਲੇ ਦੇ ਨਾਂ ਤੋਂ ਹੀ ਮਸ਼ਹੂਰ ਹੈ ਮੁੰਡਾ। ਕਰਦੇ ਆਂ ਬਸ ਬੰਦੇ ਇਕੱਠੇ ਬਈ, ਆਪਾਂ ਕਰਦੇ ਆਂ ਕੰਮ ਸਟਾਰਟ। ਉਸ ਤੋਂ ਬਾਅਦ ਪਹਿਲਾਂ ਤਾਂ ਮੁੰਡੇ ਨੂੰ ਚਾਕਲੇਟ ਕੱਢ ਕੇ ਦੇਗੇ ਆਪਾਂ, ਤੇ ਨਾਲ ਤੁਹਾਨੂੰ ਵੀ ਵਿਖਾ ਕੇ ਕਿੱਥੋਂ ਕੱਢਾਂਗੇ, ਠੀਕ ਹੈ ਕਿ ਨਹੀਂ? ਊਂ ਤਾਂ ਚੱਕਰ ਕੀ ਆ, ਹੋ ਜਾਂਦੇ ਆ ਮੈਲਟ ਇਹ ਹਨਾ, ਤੇ ਫਿਰ ਸਕੀਮ ਲਾਉਣੀ ਪੈਂਦੀ ਆ ਬ్రో, ਇਹਨੂੰ ਰੱਖਣਾ ਪੈਂਦਾ ਕੈਂਪਰ 'ਚ ਠੰਡੇ ਪਾਣੀ 'ਚ। ਆ ਲੈ ਕਿਟ ਕੈਟ। ਚਲੋ ਜੀ, ਇੱਕ ਬੰਦਾ ਅਸੀਂ ਹੋਰ ਚੜਾ ਲਿਆ ਅੱਗੇ, ਤੇ ਉਦੋਂ ਬਾਅਦ ਫਿਰ ਅਸੀਂ ਕੰਮ ਸਟਾਰਟ ਕਰਦੇ ਹਾਂ। ਬਾਕੀ ਆਪਾਂ ਨੂੰ ਕਿੰਨਾ ਟਾਈਮ, ਘੰਟਾ ਤਾਂ ਹੋ ਗਿਆ ਅੰਦਰ ਬੈਠੇ ਨਾ, ਫਾਲਤੂ ਤੋਂ ਵੀ ਟਪਾਦਾ ਘੰਟਾ। ਮੈਂ ਇਸ ਕੰਮ ਨਿਬੇੜਨ ਦਾ ਲੱਛਣ ਹੀ ਨਹੀਂ ਮੇਰੇ, ਸਹੀ ਦੱਸਾਂ ਤਾਂ ਮੈਂ। ਜੀ ਹਾਂ ਮੇਰੇ ਵੀਰੋ, ਟੀਮ ਰੈਡੀ ਹੈ। Team ready? Are you ready bro? Okay. Jassi ਵੀ ਚੱਕ ਵਾਲਾ ਕਹਿੰਦਾ ਰੈਡੀ ਆ ਮੈਂ। ਓਕੇ ਰਿਪੋਰਟਾਂ ਨੇ ਕਹਿੰਦੇ ਬਾ ਹੁਣ ਇੰਨਾ ਗਰਮ ਖੂਨ ਆ ਬਾ ਵਾਲਾ ਹੀ ਮਾਰ ਗਿਆ ਵੇਖ ਕੇ ਇੱਟਾਂ ਆਈਆਂ, ਕਹਿੰਦੇ ਤਾਂ ਖਿਲਾਰੇ ਪਾ ਦਾਂਗੇ, ਵੇਖੀ ਚਲੋ ਬਣਦਾ ਕੀ ਹੈ, ਕਹਿੰਦੇ ਠੀਕ ਹੈ ਕਿ ਨਹੀਂ। ਚਲੋ ਬਾਬੇ, ਹੈਂ ਇਹ ਤਾਂ ਹਿੱਲੀ ਜਾਂਦੇ ਕਰਾਂ, ਥੱਲੋਂ ਸਾਫ਼ ਕਰਕੇ ਫੇਰ ਫੇਰ ਸਿੱਟਾਂਗੇ ਆਪਾਂ ਇਹਨੂੰ, ਤਾਂ ਤਾਂ ਆਪਾਂ ਜੱਜ ਕੇ ਇਹਨੂੰ, ਠੀਕ ਹੈ ਕਿ ਨਹੀਂ। ਤੇ ਮੈਂ ਬਸ ਘਰੇ ਜਾਇਆ ਬਾਬੇ, ਮੈਂ ਲਿਆਵਾਂ ਮਾੜਾ ਮੋਟਾ ਠੰਡਾ ਪਾਣੀ ਪੂਣੀ, ਬਸ ਆ ਕੇ ਤੇ ਨਿਬੇੜ ਦਿੰਦਾ, ਦਮਣੀ ਵੀ ਆਉਂਦਾ।
ਪਹਿਲਾਂ ਸਾਨੂੰ ਟੇਲਾਂ ਕਿੱਥੇ ਧਰ ਦਾਂਗੇ?
ਟੇਲਾਂ ਆਪਾਂ ਉੱਥੇ ਲਾਉਣੀਆਂ ਤੇ ਇੱਟਾਂ ਆਪਾਂ ਇੱਥੇ ਲਾਉਣੀਆਂ, ਠੀਕ ਹੈ ਕਿ ਨਹੀਂ?
ਪਹਿਲਾਂ ਟੇਲਾਂ ਹੀ ਧਰ।
ਹਾਂ, ਇੱਟਾਂ ਵੀ ਐਂ ਤਾਂ ਕੋਈ ਸਾਫ਼ ਕੱਢੀਆਂ ਪਈਆਂ, ਚਿਣ ਚਿਣ ਕੇ ਲਾਉਣੀਆਂ। ਤੇ ਬਸ ਮੈਂ ਆ ਗਿਆ ਇੱਕ ਮਿੰਟ ਜੀ, ਪਾਣੀ ਪੂਣੀ ਲਿਆਵਾਂ, ਮੈਂ ਹੱਲ ਕਰਦੇ ਆ। ਲੱਗੀਆਂ ਪਈਆਂ ਜੀ ਗੁਰੂ ਦੀਆਂ ਲਾਡਲੀਆਂ ਫੌਜਾਂ, ਪੂਰਾ ਸਿਖਰ ਦੁਪਹਿਰੇ।
ਹਾਂ, ਇਹ ਦੁਪਹਿਰੇ ਲੱਗਾਂਗੇ ਚਾਚਾ।
ਗੁਰੂ ਦੀਆਂ ਲਾਡਲੀਆਂ ਫੌਜਾਂ ਬਸ ਹੁਣ ਖਿੱਚਦਾ ਕੰਮ ਨਿਬੇੜਦਾ ਬਸ ਹੈ ਬਸ ਫਿਰ।
ਪਹਿਲਾਂ ਗਈਆਂ, ਪਹਿਲਾਂ ਤਾਂ ਗਈਆਂ ਤੇਰੀਆਂ।
ਇਟਸ ਛੁੱਟੀ ਟਾਈਮ ਮੇਰੇ ਵੀਰੋ, ਹਾਏ ਹਾਏ ਹਾਏ, ਇਹ ਜਿਹੜਾ ਪਹਿਲਾਂ ਤਿੰਨ ਦਿਨ ਟੱਪ ਗਏ ਨਾ, ਉਹ ਆਰਾਮਦਾਰੀ ਨਾਲ ਟੱਪ ਗਏ ਮੇਰੇ।
ਬੈਂਗਣ ਟਾਈਮ, it's ਬੈਂਗਣ ਟਾਈਮ।
ਮੈਨੂੰ ਐ ਲੱਗਦਾ ਸੀ ਉਹ ਦਿਨ ਬੜੇ ਔਖੇ ਕੱਢਿਆ ਮੈਂ, ਪਰ ਉਹ ਦਿਨ ਸੌਖੇ ਸੀਗੇ, ਆਹ ਦਿਨ ਬਹੁਤ ਔਖਾ ਚੱਲ ਘੰਟੇ ਹੀ ਲੰਘਦਾ ਪਿਆ।
ਤੂੰ ਤਾਂ ਬੜਾ ਦੁਖੀ ਰਿਹਾ ਤਿੰਨ ਦਿਨ, ਮੈਨੂੰ ਪਤਾ। ਮਾਲਕ ਸਭ ਨੂੰ ਦੁਖੀ ਕਰੇ ਤੇਰੇ ਨੂੰ ਤਾਂ ਨਾ।
ਤਿੰਨ ਦਿਨ।
ਹਾਂ, ਇੰਨਾ ਦੁਖੀ ਸੀ ਫੜੀ ਤੂੰ, ਇੰਨਾ ਦੁਖੀ ਰਿਹਾ ਤੂੰ, ਇੰਨਾ ਦੁਖੀ ਰਿਹਾ।
ਹਾਏ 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 ਹਾਏ,
ਸਾਡੀ ਸੁਣਦੇ ਨੀ ਰੱਬ ਲੈ, ਐ ਸੁਣ ਲੇਗਾ ਮੈਂ ਸਾਰੀ ਉਮਰ ਦੁਖੀ ਰਵਾਂ ਐ।
ਸਾਰੀ ਉਮਰ।
ਹਾਂ, ਐ ਲੋੜ ਤਾਂ।
ਹੋ ਹੋਰ ਕਿੰਦਾ ਕੁਝ ਕਹਿਣਾ ਚਾਹਣਾ?
ਨਾ ਬਸ ਬਈ, ਗਰਮੀ ਵਾਲੀ ਹੈ।
ਗੱਡ ਕੇ।
ਹੋਰ ਜੱਸੀ ਕੋਈ ਕਹਿਣਾ ਚਾਹੁੰਦੇ ਹੋ?
ਕੀ ਹੈ, ਲੱਡ ਜਾ ਵਾਧੂ ਨਾ ਮਾਰ ਜੋ ਕਦੇ।
ਮੈਂ ਸਾਰਿਆਂ ਨਾਲੋਂ ਵੱਧ ਮੈਂ ਦੁੱਬਲਿਆ ਪਿਆ ਇਸ ਟਾਈਮ, ਠੀਕ ਹੈ ਕਿ ਨਹੀਂ? ਮੈਨੂੰ ਲੱਗ ਗਿਆ ਪਤਾ ਕੰਮ ਵਾਲ ਤਾਂ ਜਮੇ ਨਹੀਂ ਰਿਹਾ ਮੈਂ, ਲਾ ਲਿਆ ਹਿਸਾਬ ਮੈਂ।
ਉਹ
ਲਓ ਜੀ ਲਿਆਉਣੇ, ਉਹ ਖੜ ਜਾ, ਹੌਲੀ ਹੌਲੀ ਵੀਡੀਓ ਬਣ ਰਹੀ ਹੈ।
ਦੱਸਿਆ ਕਰ ਮੜਿਆ।
ਉਹ ਸਾਰੀ ਟੀਮ ਛੁੱਟੀ ਤੇ ਫੇਰ ਆ ਗਈ ਭਾਈ। ਬਸ ਮੈਨੂੰ ਕੀ ਦੱਸ ਕੇ, ਮੈਂ ਤਾਂ ਹੌਲਾ ਕੇ ਆਇਆ, ਮੈਨੂੰ ਤਾਂ ਉਲਟੀ ਆ ਗਈ ਸੀ, ਮਤਲਬ ਕਰਕੇ ਆਇਆ ਧੱਕੇ ਨਾਲ ਮੈਂ, ਠੀਕ ਹੈ।
ਆ ਮੁੰਡੇ ਦੀ ਵੀਡੀਓ ਬਣਾ ਓਏ, ਜਿਹੜਾ ਮਾਲ ਪੱਤਾ ਖਾਣ ਨਸ਼ੇ ਪੱਤੇ ਲਾਉਂਦਾ ਆਪਾਂ ਨੂੰ ਵੀ।
ਹੈ ਕਿਹੜਾ?
ਆਹ ਜੰਡੀਆਂ ਵਾਲਾ ਜੋਰ ਕਹਿੰਦਾ ਮਾਲ ਪੱਤਾ ਲੈ ਗਿਆ ਕੋਈ।
ਇਹ ਕੀ ਕਹਿੰਦਾ, ਮਾਲ ਪੱਤਾ ਖਾਣਾ?
ਅਸੀਂ ਧਾਰ ਨਹੀਂ ਮਾਰਦੇ ਮਾਲ ਪੱਤੇ ਦੀ ਯਾਰ, ਉਹੀ ਗੱਲਾਂ ਤੁਹਾਡੀਆਂ ਫਿਰ।
ਕਿਹੜੇ ਮਾਲ ਪੱਤਿਆਂ ਦਾ ਪਤਾ ਹੀ ਨਹੀਂ ਨਾ ਸਾਨੂੰ ਸੁੱਕੇ ਦਾ ਪਤਾ, ਨਾ ਸਾਨੂੰ ਗਿੱਲੇ ਦਾ ਪਤਾ, ਸਾਨੂੰ ਤਾਂ ਨਾ ਗੋਲੀਆਂ ਦਾ ਪਤਾ, ਨਾ ਸਾਨੂੰ ਕੈਪਸੂਲ।
ਹੁੰਦਾ ਕੀ ਉਹ? ਹਾਂ, ਉਹੀ ਤਾਂ ਗੱਲ ਹੈ।
ਉਹ ਇਟਸ ਛੁੱਟੀ ਟਾਈਮ ਮੇਰੇ ਵੀਰੋ, ਦੁਪਹਿਰ ਦੀ ਛੁੱਟੀ ਕਰਤੀ ਹੈ ਤੇ ਬਸ ਮੈਂ ਨਹੀਂ ਪਤਾ ਨਹੀਂ ਕਿਹੜਾ ਦੇਣ ਲੈਣਾ ਗੱਲਾਂ ਕਰੀ ਜਾਂਦਾ। ਕੰਮ ਕਾਫੀ ਖਿੱਚਦਾ ਬਈ ਹਨਾ। ਸਹੀ ਦੱਸਾਂ ਤੁਹਾਨੂੰ, ਕਬੂਤਰਾਂ ਵਾਂਗੂ ਜਿਵੇਂ ਗਿਆਰਾਂ ਕਾਲਾ ਟਾਈਮ ਬਹੁਤ ਔਖਾ ਟੱਪਿਆ ਬਈ, ਜਿਵੇਂ ਕਬੂਤਰ ਨਹੀਂ ਪਾਣੀ ਪੂਣੀ ਜਿੰਨਾ ਟਾਈਮ ਖਿੱਚਦਾ ਨਹੀਂ ਕਬੂਤਰ ਔਖਾ ਹੁੰਦਾ ਫਿਰਦਾ। ਮੈਂ ਤਾਂ ਉਲਟੀਆਂ ਉਲਟੀਆਂ ਕੀਤੀਆਂ, ਆਪਾਂ ਗੱਪ ਨਹੀਂ ਮਾਰਦੇ ਹਨਾ। ਉਦੋਂ ਬਾਅਦ ਸੈੱਟ ਹੋਇਆ ਮੈਂ ਤਾਂ ਉਲਟੀਆਂ ਕਰਕੇ। ਤੇ ਇਧਰੋਂ ਚੱਕਦਾ ਬਈ ਲਗਭਗ ਸਾਰਾ, ਇਧਰੋਂ ਇੱਕ ਪਾਸਾ ਸਾਰਾ ਸਾਫ਼ ਕਰਤਾ, ਸਾਰਾ ਗੰਦ ਪਿੱਲ ਹਨਾ, ਇੱਟਾਂ ਇੱਕ ਪਾਸੇ ਕੱਢਤੀਆਂ ਸਾਰੀਆਂ, ਡਲੇ ਇੱਕ ਪਾਸੇ ਕੱਢਤੇ, ਆ ਇੱਕ ਕੰਧ ਰਹਿ ਗਈ ਸਿਰਫ ਬਸ। ਤੇ ਆਹ ਕੋਈ ਚਾਰ ਇੱਟਾਂ ਰਹਿ ਗਈਆਂ ਬਸ, ਕੋਈ ਆਹ ਰਹਿ ਗਈਆਂ ਮਾੜੀਆਂ ਮੋਟੀਆਂ ਜਿਹੜੀਆਂ ਖਿਲਰੀਆਂ ਪਈਆਂ। ਇਹ ਇੱਕ ਝੁੱਟੀ ਦਾ ਕੰਮ ਹੈ। ਹੁਣ ਮੈਂ ਕਿਹਾ ਮੁੰਡੇ ਹਨਾ ਸਵੇਰ ਦਾ ਭੁੱਖੇ ਦਾ ਵਿਚਾਰੇ, ਤੇ ਕੋਈ ਦੁਕਾਨ ਤੇ ਚੱਲੀਏ, ਠੰਡਾ ਤੱਤਾ ਲਿਆਈਏ ਕੋਈ, ਤੇ ਨਾਲ ਖਾਣ ਪੀਣ ਨੂੰ ਕਰਦੇ ਆ ਪ੍ਰਬੰਧ ਇਹਨਾਂ ਦਾ। ਲਓ ਜੀ ਚੱਕ ਲੈਂਦਾ ਦੁਕਾਨ ਤੋਂ ਸਮਾਨ, ਇੱਕ ਹੈਗਾ ਮਿਕਸਡ ਫਰੂਟ, ਇੱਕ ਹੈਗਾ ਮਿਕਸਚਰ ਭੁਜੀਆ, ਇੱਕ ਬਫ ਕੁਰਕੁਰੇ, ਇੱਕ ਹੈਗਾ ਆਪਣੇ ਦੂਜੇ ਨਾਰਮਲ ਕੁਰਕੁਰੇ ਹਨਾ, ਜਿਹੜੇ ਖਾਣ ਲੱਗੇ ਵੀ ਮੱਚਦੇ ਤੇ ਬਾਅਦ ਚ ਵੀ ਮੱਚਦੇ ਆ ਬਾਬੇ, ਉਹ ਸਮਝ ਸਕਦੇ ਤੁਸੀਂ। ਤੇ ਆ ਗਏ ਘਰੇ ਭਾਈ, ਆਓ ਕਰੇ ਪਾਰਟੀ। ਲਓ ਜੀ, ਟੈ ਨਾ ਨਾ ਨਾ, ਆਓ ਖਾਓ ਪੀਓ ਐਸ਼ ਕਰੋ ਬ్రో। ਮੈਂ ਡਿਸਪੋਜ਼ਲ ਕੱਢ ਲੈਨੇ ਆ। ਲੈ ਜੱਸੀ ਵਿਖਾ ਦਮਣੀ ਸਿੱਟਦਾ ਵੀਡੀਓ ਦੀ ਦਾ ਮੈਂ ਪਿਆ ਅੰਦਰ ਤੇ ਮਾਰੋ ਤਾਂ ਕਾਇ ਵੀ ਕਿਹੜੇ ਸਾਲ ਸਿੱਟੋਗੇ? ਸਾਰੀ ਸਿੱਟਦੀ ਓਏ।
ਕਰਤਾ ਕੰਮ, ਪਾ ਦੇਣਾ ਜਰਾਕੇ। ਵੇਖ ਜਾਂਦੀ ਹਲੇ ਆਹੀ ਦੀ ਆ ਹੁਣ ਘੜ ਗਈ ਨੂੰ।
ਜੈ ਕਾਲੀ ਕਲਕੱਤੇ ਵਾਲੀ। ਲਓ ਜੀ ਸਕੂਲ ਵਾਲਾ ਮੁੰਡਾ ਫੇਰ ਰੈਡੀ ਹੋ ਗਿਆ ਲੈ। ਲੱਗਦਾ ਕਿ ਜਿਵੇਂ ਐ ਵਰਕਆਊਟ ਕੀਤਾ ਹੁੰਦਾ ਮੁੰਡੇ ਨੇ, ਕੰਮ ਕੀਤਾ ਹੁੰਦਾ, ਐਂ ਲੱਗ ਰਿਹਾ ਸਟੂਡੈਂਟ ਆ ਬ్రో, ਸਟੱਡੀ ਵਗੈਰਾ ਪੇਪਰ ਵਗੈਰਾ ਦੇ ਕੇ ਹਟਿਆ। ਐਦਾਂ ਲੱਗ ਹੀ ਨਹੀਂ ਰਿਹਾ ਵੀ ਇੱਥੇ ਜਲੂਸ ਕੱਢਿਆ ਦਾ ਚੱਠਿਆਂ ਨਾਲ ਇੱਟਾਂ ਉੱਟਾਂ ਨਾਲ। ਇਹਦਾ ਜੱਜ ਕੇ ਸੀ ਪਹਿਲਾਂ ਇੱਥੇ ਹੀ ਨਹਾ ਧੋ ਲਿਆ ਆਪਣੇ ਸੈਵਨ ਸਟਾਰ ਬਾਥਰੂਮ 'ਚ, ਠੀਕ ਹੈ। ਬਸ ਕੰਮ ਲਗਭਗ ਨਿਬੇੜਤਾ ਬਈ, ਸਿਰਾ ਲਾਤੀ ਆ। ਤਾਂ ਜਿਹੜੀ ਗੱਲ ਕਹੀ ਸੀਗੀ ਤੜਕੇ ਤਾਂ ਮੈਨੂੰ ਐਂ ਲੱਗਦਾ ਸੀ ਨਹੀਂ ਹੁੰਦੀ, ਗੱਪ ਨਹੀਂ ਮਾਰਦਾ। ਗਿਆਰਾਂ ਕੁ ਵਜੇ ਮੈਨੂੰ ਐਂ ਲੱਗਾ ਵੀ ਨਹੀਂ ਹੁੰਦਾ। ਤੈਨੂੰ ਐਂ ਲੱਗਦਾ ਸੀ ਨਾ ਵੀ ਇੰਨਾ ਕੰਮ ਨਹੀਂ ਹੋਣਾ ਯਾਰ, ਮੁਸ਼ਕਲ ਆ ਭਰਾ, ਆਪਾਂ ਤਾਂ ਸਹੀ ਲੰਮੀ ਗੱਲ, ਠੀਕ ਹੈ ਕਿ ਨਹੀਂ?
ਮੈਨੂੰ ਐ ਸੀ ਕੱਲ ਨੂੰ ਆਉਣਾ ਪੰਜ ਵਜੇ।
ਯਮ ਹੈ ਹਮ।
ਮੈਨੂੰ ਵੀ ਐਂ ਸੀ ਵੀ ਕੱਲ ਕੱਲ ਤੇ ਗਈ ਤੇ, ਪਰ ਬਈ ਲਗਭਗ ਵੀ ਹਾਂ ਦੇਖੋ ਕਰਤਾ ਗਾਂ।
ਹਾਂ, ਇਹ ਦਵਣੀ ਨੇ ਦਵਣੀ ਨੇ ਸਾਰਾ ਦਵਣੀ ਕਰਕੇ ਸਾਰਾ ਕੰਮ ਹੋਇਆਗਾ।
ਹਾਂ, ਇੱਕ ਦਮਣੀ ਤੇ ਇੱਕ ਜੱਸੀ ਬਹੁਤ ਚੂੜਾ ਬਈ, ਇਹ ਗੱਲ ਵੇਖੀ ਆ ਵਾਕਈ ਹਨਾ।
ਅਸੀਂ ਦੋਨੇ ਰਿੱਗ ਲਾਏ।
ਅਸੀਂ ਤਾਂ ਮੈਂ ਤਾਂ ਹੋਰ ਹੀ ਹੋ ਗਈ ਸੀ ਬੌਂਦਲ ਜੇ ਕੇ ਉਸਤਾਦ ਮੈਂ ਉਲਟਿਆਂ ਕਰਨ ਲੱਗ ਗਿਆ, ਉਹ ਪਾਣੀ ਜੇ ਪੀਣ ਲੱਗੇ ਕਰੇ, ਬਸ ਇਹ ਲੱਗੇ ਰਿਹਾ ਕਰ। ਸਾਨੂੰ ਬੇਸ਼ਰਮੀ ਨਾਲ ਉੱਠ ਕੇ ਆਉਣਾ ਪਿਆ ਕਰੇ ਮਗਰ, ਠੀਕ ਹੈ ਕਿ ਨਹੀਂ? ਤੇ ਬਾਕੀ ਓਕੇ ਹੋ ਗਈ ਰਿਪੋਰਟ, ਕੱਢਤਾ ਜਮਾਂ ਗਾਂਧੀ ਦੇ ਸਿਰ ਵਰਗਾ ਰੜਾ ਜਮਾਂ ਮੈਦਾਨ, ਠੀਕ ਹੈ ਕਿ ਨਹੀਂ? ਤੇ ਬਸ ਹੁਣ ਇਦੋਂ ਬਾਅਦ ਇੱਥੇ ਮਿਸਤਰੀ ਲੱਗੂ ਆ ਕੇ ਜਦੋਂ ਲੱਗਿਆ, ਠੀਕ ਹੈ ਕਿ ਨਹੀਂ?
ਬਾਰੀਆਂ ਕਰ ਦੇਣਾ।
ਸੱਚ ਹਾਂ, ਹੁਣ ਬਾਰੀਆਂ ਦਾ ਕਰਦੇ ਆ ਬਈ, ਉਹ ਜਿਹੜਾ ਲੋਹੇ ਵਾਲਾ ਸਮਾਨ ਪਿਆ ਇਹਨਾਂ ਦਾ ਖੁੱਡਿਆਂ ਵਾਸਤੇ ਬਾਰੀਆਂ ਜੰਗਲੇ ਬਣਾਉਣੇ ਹੈਗੇ। ਚਲੋ ਬਾਬੇ ਕਰਾਂ ਕਰੀਏ ਕੰਮ। ਹਾਂ ਤੂੰ ਚੱਲਿਆ ਮੁੰਡਿਆ? ਓਕੇ,
ਠੀਕ ਹੈ ਜੀ। ਜੀ ਤਾਂ ਨਹੀਂ ਕਰਨਾ, ਜੀ ਤਾਂ ਨਹੀਂ ਕਰਦੇ।
ਆਪਾਂ ਫੇਰ ਮਿਲਾਂਗੇ। ਜੀ ਜੀ ਨਹੀਂ ਕਰਨਾ ਜਾਣ ਦਾ, ਠੀਕ ਹੈ।
ਨਹੀਂ ਕਰਦਾ, ਐਂ ਕਰ ਪੱਥਰ 'ਚ ਚਕਾਇਆ ਜਾਂਦਾ ਮੈਂ ਕਰ ਪੱਥਰ ਰੂੜੀ ਸੈੱਟ ਕਰਾਂ ਗੋਲ ਦੀ, ਨਾਲੇ ਥਾਂ ਬਣ ਜਿੱਥੇ ਪਿੰਡ ਨੂੰ।
ਨਹੀਂ ਜਾਣਾ ਬਸ।
ਨਹੀਂ ਨਹੀਂ ਜਾਣਾ, ਕਹਿੰਦਾ ਟਾਈਮ ਹੋਇਆ ਪਿਆ।
ਨਹੀਂ ਵੇਖ ਲੈ ਹੁਣ ਜੀ।
ਓਕੇ ਜੀ ਦਮਣੀ ਜੀ, ਗੁੱਡ ਨਾਈਟ।
ਚੱਲ ਚੰਗਾ, ਗੁੱਡ ਨਾਈਟ।
ਮੈਨੂੰ ਪਤਾ ਹੁਣ ਇਹ ਤੋਂ ਬਾਅਦ ਉਹ ਧਰੇ ਹੀ ਨਹੀਂ ਆ ਗਏ, ਹੁਣ ਤਾਂ ਬਸ ਮੰਜਾ ਜਿਹਾ ਭਾਲਣ ਦੀ ਕਰਾਂਗੇ, ਸਹੀ ਦਾ ਨਾ।
ਹਾਂ, ਹੁਣ ਖੇ ਜਾਣਾ ਮੈਂ ਤਾਂ ਮੈਂ ਤਾਂ ਬਸ ਮਸਾਂ ਮਸਾਂ ਜਾਵਾਂ ਜੀ।
ਤੂੰ ਖੇਤ ਜਾਣਾ ਤੇ ਬਸ ਆ ਕੇ ਫਿਰ ਮੰਜੇ ਹੀ ਥਾਊ ਮਸਾਂ ਪੈਣ ਨੂੰ, ਹਨਾ। ਤੇ ਬਾਕੀ ਮੈਨੂੰ ਤਿੰਨ ਦਿਨਾਂ ਦਾ ਨੀਂਦ, ਚੱਲ ਮੈਨੂੰ ਤਾਂ ਕੋਈ ਨੀਂਦਰ ਨਹੀਂਗਾ ਕੋਈ ਨਹੀਂ, ਮੈਨੂੰ ਹੈ ਨਹੀਂ ਨੀਂਦਰਾ।
ਨੀਂਦਾਂ ਦੇ ਮੈਨੂੰ ਤੂੰ ਸਵਾਲ ਲੈ ਯਾਰ, ਤੈਨੂੰ ਸਵਾਦ ਤੂੰ ਤਾਂ ਜਰਾ ਕੇ ਪਾਏ ਯਾਰ।
ਮੈਂ ਗਲਤੀ ਨਾਲ ਕਹਤਾ ਸੀ, ਮੈਂ ਗਲਤੀ ਨਾਲ ਕਹਤਾ ਮੈਂ ਤਿੰਨ ਨਹੀਂ ਤਿੰਨ ਰਾਤਾਂ ਦਾ ਨੀਂਦਰਾ ਗਲਤੀ ਨਾਲ ਕਹਤਾ ਸੀ ਬ్రో ਮੈਂ, ਠੀਕ ਹੈ ਕਿ ਨਹੀਂ?
ਚੱਲ ਫਿਰ ਚੱਲਿਆ ਫਿਰ,
ਇਧਰੋਂ ਜੱਸੀ ਦੇਖਿਆ ਜਾਂਦਾ। ਹਾਂ ਓਕੇ ਫਿਰ ਤਾਂ ਬਾਏ ਬਾਏ, ਕੋਈ ਗੱਲ ਨਹੀਂ।
ਬਾਏ। ਚੰਗਾ ਜੱਸੀ, ਬਾਏ ਫਿਰ, ਆਵਾਂ ਜਰਾ ਕੇ ਫਿਰ।
ਇਧਰ ਜੱਸੀ ਮਾਰੀ ਜਾਂਦਾ ਨਿਗਾਹ ਕਬੂਤਰਾਂ ਤੇ, ਇਹ ਵੇਖੀ ਜਾਂਦਾ ਵੀ ਕਹਿੰਦਾ ਆ ਵੀ ਨਾ ਦੇਈਂ ਤੇ ਆ ਵੀ ਨਾ ਦੇਈਂ। ਮੈਂ ਕਹਿੰਦਾ ਸਾਰੇ ਦੇਣ ਨੂੰ ਕੱਢ ਰੱਖਿਆ ਮੈਂ ਲੋਕਾਂ ਨੂੰ ਵੀ ਇਹ ਵੀ ਉਹਨੂੰ ਦੇਣਾ, ਇਹ ਉਹਨੂੰ ਉਹਨੂੰ ਦੇਣਾ। ਸੋਹਣੀ ਬਹੁਤ ਆ ਨਾ ਕਬੂਤਰੀ, ਨਜਾਇਜ਼ ਹੀ ਸੋਹਣੀ ਹੈ।
ਹੂੰ, ਸੁਨੱਖੀ ਹੈ ਗੇੜਕ ਜੀ।
ਹਾਂ ਮੋਹਰ ਉਵੇਂ ਲੱਗੀ ਪਈ ਐ, ਮੋਤੀ ਪੇਸ਼ਤੀ ਨੇ ਸਿੜਤੀ ਇਹਨੂੰ ਛੱਪੜ 'ਚ, ਨਹੀਂ ਤਾਂ ਕਿੱਥੇ ਡਿੱਗਦੀ ਸੀ। ਲਓ ਜੀ ਚੱਲ ਪਿਆ ਹੁਣ ਜੱਸੀ ਨੂੰ ਛੱਡਣ, ਠੀਕ ਹੈ ਕਿ ਨਹੀਂ? ਕਾਫੀ ਟਾਈਮ ਹੋ ਗਿਆ ਸੀ, ਮੈਂ ਕਿਹਾ ਵੀ ਯਾਰ ਲਿਬੜੇ ਪਏ ਹੁਣ ਪੂਰਾ ਲਿਬੜਾਂਗੇ ਸਹੀ ਤੋਂ ਕੰਮ ਕਰਾਂਗੇ ਬਈ। ਤੇ ਮੈਂ ਕਿਹਾ ਵੀ ਤੂੰ ਵੀ ਜਾ ਕੇ ਟਾਈਮ ਨਾਲ ਨਹਾ ਧੋ ਤੇ ਮੈਂ ਵੀ ਨਹਾਉਣਾ ਧੋਣਾ, ਨਾਲੇ ਕੋਈ ਕੰਮ ਧੰਦੇ ਰਹਿੰਦੇ ਆ ਬਾਕੀ, ਬਸ ਹੋਰ ਦਾਣਾ ਪਾਣੀ ਪਾਉਣਾ ਰਹਿ ਗਿਆ, ਕੋਈ ਜੋੜੀਆਂ ਛੱਡਣੀਆਂ ਅੱਜ ਮੈਂ ਨਵੀਆਂ, ਉਹ ਬਸ ਰਹਿ ਗਿਆ, ਉਹ ਛੱਡ ਦੂੰਗਾ, ਉਹਦਾ ਈਜ਼ੀ ਕੰਮ ਹੈ, ਕੋਈ ਬਿਗ ਇਸ਼ੂ ਨਹੀਂਗਾ। ਮੈਂ ਥੋੜੀ ਜਿਹੀ ਅੰਗਰੇਜ਼ੀ ਅੜਕ ਜਾਂਦੀ ਹੈ ਮੇਰੀ। ਉਹਦੇ ਰੋਕ ਦੇ ਭਾਈ। ਨਹੀਂ ਨਹੀਂ ਬਸ ਮਿਹਰਬਾਨੀ ਬ్రో। ਓਕੇ ਜੀ ਬਾਏ ਬਾਏ। ਆਪਦਾ ਸਾਫਾ ਕੱਢ, ਸਾਫਾ ਲਓ ਕੱਢ ਆਪਦਾ, ਚਾਹ ਪਾਣੀ ਦੀ ਕੋਈ ਨਹੀਂ, ਮਿਹਰਬਾਨੀ, ਬਸ ਫੇਰ ਮਿਲਦੇ ਆਂ। ਲਓ ਜੀ ਤੇ ਇਧਰਲੇ ਕਬੂਤਰਾਂ ਨੂੰ ਰੱਖ ਦਈਏ ਦਾਣੇ ਭਾਈ ਉੱਡਣ ਵਾਲਿਆਂ ਨੂੰ, ਮਤਲਬ ਉੱਡਣ ਵਾਲੇ ਹੁੰਦੇ ਸੀ ਪਹਿਲਾਂ। ਆਇਓ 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 ਬੇਟਾ। ਤੇ ਇਧਰੋਂ ਰੱਖ ਦਈਏ ਭਾਈ ਕਬੂਤਰੀਆਂ ਨੂੰ। ਆਇਓ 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 ਖੰਡੋ। ਲਓ ਬਈ ਇਧਰੋਂ ਤਾਂ ਚਾਨਣ ਹੀ ਪੈਣ ਲੱਗ ਗਿਆ ਖੁੱਡਿਆਂ ਨੂੰ ਜਮਾਂ, ਹਨਾ। ਚਲੋ ਕੋਈ ਨਾ, ਹੌਲੀ ਹੌਲੀ ਨਾ ਮੰਨ ਕੇ ਚੱਲੋ ਦਸ ਕੁ ਦਿਨਾਂ ਦੇ ਵਿੱਚ ਵਿੱਚ ਇੱਥੇ ਇੱਕ ਬੜਾ ਵਧੀਆ ਸੀਨ ਕ੍ਰੀਏਟ ਹੋ ਜਾਣਾ। ਇਹ ਲੰਮੇ ਨਾ ਇੱਥੋਂ ਲੈ ਕੇ ਹੌਲੀ ਵਾਟਾ ਲੰਮੇ ਖੁੱਡੇ ਹੀ ਖੁੱਡੇ ਪਾ ਦਿੰਦੇ ਆਪਾਂ ਕਰਕੇ। ਤੇ ਇੱਧਰ ਬੈਠਕ ਵਾਲਿਆਂ ਕੋਲੇ ਪਏ ਆ ਬਾਈ, ਇਹਨਾਂ ਨੂੰ ਕੋਈ ਲੋੜ ਨਹੀਂ ਦਾਣਿਆਂ ਦੀ, ਇਹਨਾਂ ਕੋਲੇ ਦਾਣੇ ਵੀ ਪਏ ਆ ਤੇ ਪਾਣੀ ਵੀ ਪਿਆ। ਇੱਧਰਲੇ ਘਰੇ ਬਾਬੇ ਓਕੇ ਰਿਪੋਰਟਾਂ, ਹੁਣ ਘਰੇ ਚੱਲੀਏ ਕਰਾਂ। ਹੋਰ ਕਿਹਨੇ ਮਾਰੀ ਐ?
ਆਪੇ ਮਰ ਗਈ।
ਤੂੰ ਮਾਰੀ ਐ?
ਨਹੀਂ।
ਕਿੱਥੇ ਦਿਖਾਈ, ਕਿੱਥੇ ਮਰੀ ਪਈ ਐ?
ਉੱਧਰ।
ਆਇਆ ਕੋਲੇ ਚੱਲ ਕੇ ਦਿਖਾ ਮੈਨੂੰ ਕਿੱਥੇ ਮਰੀ ਪਈ ਐ। ਆਇਆ ਲੈ ਕੇ ਚੱਲ ਸਾਨੂੰ, ਦਿਖਾਈ ਦਿਖਾਈ। ਨਹੀਂ ਮੋਤੀ ਤਾਂ ਅੰਦਰ ਐ, ਕਿੱਥੇ ਆ?
ਇਹ ਦੇਖੋ।
ਹਾਏ ਮਾਰਤੀ ਕਾਟੋ, ਕਿਉਂ ਮਾਰੀ ਐ ਤੂੰ?
ਇੱਕ ਆਟੋ
ਦੇਖੋ ਬਈ ਕਾਟੋ ਮਾਰਤੀ ਸਾਡੇ ਜਵਾਕ ਨੇ। ਬਸ ਹੁਣ ਤੂੰ ਕਾਟੋ ਮਾਰਤੀ ਤੇ ਬਸ ਹੁਣ ਤੂੰ ਕੁੱਟਣਗੇ ਤੈਨੂੰ, ਹੁਣ ਤੈਨੂੰ ਪੁ- ਪੁਲਿਸ ਲੈ ਤੈਨੂੰ ਚੱਕ ਕੇ ਹੁਣ।
ਦੂਰ।
ਕੀ ਤੈਨੂੰ ਪੁਲਿਸ ਲੈ ਚੱਕ ਕੇ ਹੁਣ, ਬਸ ਤੂੰ ਕਾਟੋ ਮਾਰਤੀ।
ਉਹ ਕੁੱਤਾ।
ਕਿਹੜਾ ਕੁੱਤਾ? ਮੋਤੀ ਆ ਆਪਣਾ ਉਹ।
ਮੋਟੂ।
ਹੂੰ ਬਸ ਹੁਣ ਤੇਰੇ ਹੁਣ ਤੇਰੇ ਚਿੱਤਰ ਕੁੱਟਣਗੇ ਪੁਲਿਸ ਵਾਲੇ, ਤੂੰ ਕਾਟੋ ਮਾਰਤੀ।
ਮੈਂ ਨਹੀਂ ਮਾਰੀ। ਹਾਂ।
ਲਓ ਜੀ, ਤੇ ਇੱਧਰ ਆਪਣੀਆਂ ਵੱਡੀਆਂ ਕਬੂਤਰਾਂ ਨੂੰ ਰੱਖ ਦਈਏ ਬਈ ਦਾਣੇ। ਆਇਓ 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 ਪੁੱਤ। ਇੱਧਰ ਵੱਡੇ ਕਬੂਤਰਾਂ ਨੂੰ ਵੀ ਰੱਖ ਦਈਏ ਬਈ ਦਾਣੇ। ਆਇਓ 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 ਪੁੱਤ। ਲਓ ਜੀ, ਤੇ ਨਾਲ ਦੀ ਨਾਲ ਵਾਟਰ ਵੀ ਪਾਤਾ ਬਈ ਕਬੂਤਰਾਂ ਵਾਲੇ ਪਾਸੇ। ਤੇ ਦਾਣੇ ਖਾ ਵੀ ਗਈਆਂ ਯਾਰ, ਇੰਨੀ ਭੁੱਖ ਜੀ ਕਿਵੇਂ ਮੰਨਣ ਲੱਗ ਗਈਆਂ ਇਹ। ਚੱਲ ਹੋਰ ਪਾ ਦੇਣਾ, ਕੋਈ ਚੱਕਰ ਨਹੀਂ। ਲਓ ਜੀ, ਤੇ ਇੱਧਰ ਵੱਡੇ ਕਬੂਤਰਾਂ ਵਾਲੇ ਪਾਸੇ ਵੀ ਪਾਤਾ ਬਈ ਦਾਣਾ ਐਂਡ ਪਾਣੀ। ਜੀ ਮੇਰੇ ਵੀਰੋ, ਕਰ ਲਿਆ ਵੀ ਟਾਈਮ ਨਾਲ ਨਹਾਈ ਧੋਈ। ਤੇ ਸੱਚ ਆਹ ਜਿਹੜੇ ਇੱਥੇ ਕਾਗਜ਼ ਕੂਗਜ਼ ਨਿਕਲਿਆ ਸੀ ਨਾ, ਮੈਨੂੰ ਲੱਗਦਾ ਇੱਕ ਤਾਂ ਮਸ਼ੀਨ ਢਕੀ ਸੱਚ ਇੱਕ ਨਾਲ ਤਾਂ ਨਾ ਯਾਰ, ਉਹ ਵੀ ਵਿੱਚ ਹੀ ਮਚਾਤਾ ਚੋਬਰਾਂ ਨੇ। ਤੇ ਬਾਕੀ ਜਿਹੜਾ ਉੱਤੋਂ ਉੱਤੋਂ ਜਿਹੜਾ ਗੰਦ ਪਿਆ ਉਹ ਤੇ ਸਾਰਾ ਹਨਾ ਪਿਆ ਸੀਗਾ ਗਾਰਬੇਜ, ਸਾਰਾ ਸਮਾਨ ਆਪਣੇ ਲਿਫਾਫੇ ਲਫੂਫੇ, ਚਿਪਸ ਦੇ ਪੈਕਟ, ਕੁਰਕੁਰੇ, ਉਹ ਸਭ ਕੁਝ ਨੂੰ ਅੱਗ ਲਾਤੀ ਬਈ, ਕਰਤਾ ਕਲੀਨ ਜਮਾ। ਤੇ ਵੈਸੇ ਉਹ ਤਾਂ ਕੋਈ ਵੱਡੀ ਗੱਲ ਨਹੀਂ, ਇਹ ਤਾਂ ਬਈ ਦਸ ਪੰਦਰਾਂ ਦਿਨਾਂ 'ਚ ਫਿਰ ਉਹੀ ਉਨਾ ਹੀ ਗੰਦ ਪਿੱਲ ਪਾ ਹੀ ਦੇਣਾ ਹੁੰਦਾ, ਮੈਨੂੰ ਪਤਾ ਹੈ। ਬਾਕੀ ਆਹ ਤੁਹਾਡੇ ਸਾਹਮਣੇ ਆ ਹਨਾ ਜਿਹੜਾ ਕੰਮ ਧੰਦਾ ਅੱਜ ਕੀਤਾ ਹੈਗਾ, ਤੇ ਓਕੇ ਆ ਬਸ ਰਿਪੋਰਟਾਂ ਹਨਾ, ਹੋਰ ਤਾਂ ਕੁਛ ਜਿਹੜਾ ਖਾਸ ਹੈ ਨਹੀਂਗਾ। ਤੇ ਬਸ ਇੱਧਰ ਗੂੰਜਾਂ ਪਈ ਜਾਂਦੀਆਂ ਕਮਰੇ 'ਚ, ਸੁਣਦੇ ਹੋਣਾ ਤੁਹਾਨੂੰ। ਇੱਕ ਮਿੰਟ ਸੁਣੋ ਚੁੱਪ ਕਰਕੇ। ਓਕੇ ਆ ਜੀ ਬਸ ਹਨਾ, ਠੀਕ ਹੈ। ਇਹ ਤੋਂ ਬਾਅਦ ਦੇਖਦੇ ਆ ਕੋਈ ਸੀਨ ਬਣਿਆ ਤਾਂ। ਹਾਂਜੀ ਮੇਰੇ ਵੀਰੋ, ਤੇ ਓਕੇ ਭਾਈ, ਬਸ ਸਹੀ ਟਾਈਮ ਨਾਲ ਵਲੌਗ ਦੀ ਐਂਡਿੰਗ ਕਰਦਾ ਹਨਾ, ਕਿਉਂ ਪਹਿਲਾਂ ਦੋ ਤਿੰਨ ਦਿਨ ਹੋ ਗਏ ਵਲੌਗ ਦੀ ਐਂਡਿੰਗ ਨਹੀਂ ਕੀਤੀ ਤੇ ਨਾ ਹੀ ਸੁੱਤਾ ਦੋ ਤਿੰਨ ਦਿਨਾਂ ਦਾ, ਬਹੁਤ ਨੀਂਦ ਆ ਜਾਂਦੀ ਆ ਬਈ। ਕੱਲ ਨੂੰ ਵੀ ਮੈਨੂੰ ਲੱਗਦਾ ਮੈਂ ਉੱਠੂੰਗਾ ਗਿਆਰਾਂ ਬਾਰਾਂ ਵਜੇ ਤੋਂ ਪਹਿਲਾਂ ਨਹੀਂ ਉੱਠਦਾ, ਠੀਕ ਹੈ। ਉਹ ਗੱਲ ਵੱਖਰੀ ਹੈ, ਚਲੋ ਬਾਹਰ ਪਿਆ ਮੈਂ ਹਨਾ, ਸੱਤ ਵਜੇ ਨੂੰ ਧੁੱਪ ਆ ਜੂ, ਸੱਤ ਵਜੇ ਅੰਦਰ ਸ਼ਿਫਟ ਹੋ ਜਾਂਗੇ ਆਪਾਂ। ਤੇ ਬਸ ਕੋਈ ਦਿੱਕਤ ਵਾਲੀ ਗੱਲ ਨਹੀਂ। ਅੱਜ ਜਿਹੜਾ ਕੰਮ ਧੰਦਾ ਕੀਤਾ ਤੁਹਾਡੇ ਸਾਹਮਣੇ ਸਾਰਾ ਕੁਝ ਹਨਾ। ਤੇ ਬਾਕੀ ਕਮੈਂਟਸ ਵਗੈਰਾ ਦੇਖਣ ਦਾ ਮੇਰਾ ਜਮਾਂ ਵੀ ਟਾਈਮ ਨਹੀਂ ਲੱਗਾ ਵੀ ਕੋਈ ਭਰਾ ਕੀ ਰਾਏ ਦੇਈ ਜਾਂਦੇ ਆ, ਕੋਈ ਵਿੱਚ ਕੀ ਰਿਸ਼ਤਾ ਕਰੀ ਜਾਂਦਾ ਹਨਾ, ਗਲਤ ਫਲਤ ਮੈਂ ਚੌੜ ਕਰਦਾ ਮਾੜਾ ਮੋਟਾ ਝੱਲ ਲਿਆ ਕਰੋ ਹਨਾ। ਤੇ ਮੈਂ ਕਿਹਾ ਚੱਲ ਜਮਾਂ ਵੀ ਨਹੀਂ ਟਾਈਮ ਲੱਗਾ ਕਮੈਂਟਸ ਦੇਖਣ ਦਾ ਹਨਾ। ਵੈਸੇ ਤਾਂ ਰਾਏ ਹੀ ਦਿੱਤੀ ਹੋਣੀ ਆ, ਮੈਨੂੰ ਪਤਾ ਬਹੁਤ ਭਰਾਵਾਂ ਨੇ ਵੀ ਤੂੰ ਐਂ ਕਰ ਲਾ, ਤੂੰ ਐਂ ਇਹ ਉਹ ਹਨਾ। ਚੰਗੀ ਗੱਲ ਆ ਰਾਏ ਦੇਣੀ, ਮਾੜੀ ਗੱਲ ਨਹੀਂ ਬਈ, ਮੰਨਣਾ ਨਾ ਮੰਨਣਾ ਅਗਲੇ ਦੀ ਮਰਜ਼ੀ ਹੁੰਦੀ ਆ। ਤੇ ਪਰ ਮੈਨੂੰ ਪਤਾ ਹਨਾ ਵੀ ਮੈਂ ਮੰਨ ਕੇ ਚੱਲੋ ਕਿਹੜੇ ਹਿਸਾਬ ਤੇ ਖੁੱਡੇ ਪਾਉਣੇ ਆ, ਵੈਂਟੀਲੇਸ਼ਨ ਦਾ ਧਿਆਨ ਰੱਖਣਾ ਮੇਨ ਹੈ ਨਾ, ਜਾਂ ਕੋਈ ਵੀ ਤਪਣ ਨਾ ਖੁੱਡੇ, ਸਾਰਾ ਕੁਝ ਮੈਨੂੰ ਪਤਾ ਮੈਂ ਕੀ ਹਿਸਾਬ ਦਾ ਸੈੱਟ ਵੈਟ ਕਰਨਾ ਆਪਦਾ। ਤੇ ਬਾਕੀ ਓਕੇ ਆ ਬਸ ਹਨਾ, ਕੱਲ੍ਹ ਨੂੰ ਦੇਖਦੇ ਹਾਂ ਹੁਣ ਕੀ ਬਣਦਾ ਹੈਗਾ। ਕੱਲ੍ਹ ਨੂੰ ਮੇਰੇ ਹਿਸਾਬ ਨਾਲ।
ਆਏ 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 ਆਏ, ਖੁੱਡੇ ਵਿਹਲੇ ਕਰ ਦਿਆਂਗੇ ਆਪਾਂ ਦੋਵੇਂ। ਆ ਦੋਵੇਂ ਖੁੱਡੇ ਵਿਹਲੇ ਕਰਕੇ ਇਹਨੂੰ ਸਾਫ਼ ਸੂਫ ਕਰਕੇ ਚੰਗੀ ਤਰ੍ਹਾਂ ਪਾਣੀ ਪੂਣੀ ਮਾਰ ਕੇ ਆ ਨੈਟ ਰੂਟ ਪੱਟ ਦਿਆਂਗੇ। ਮੀਂਹ ਰਹਿ ਕੱਲ ਨੂੰ ਹਨਾ, ਆਪਾਂ ਨੈਟ ਵੀ ਪੱਟ ਦਿਆਂਗੇ, ਖੁੱਡੇ ਵੀ ਵਿਹਲੇ ਕਰ ਦਿਆਂਗੇ, ਇਹਨਾਂ ਨੂੰ ਸਾਫ਼ ਕਰ ਦਿਆਂਗੇ ਪਾਣੀ ਪੂਣੀ ਮਾਰ ਕੇ ਇਹਨਾਂ ਤੇ। ਪਿੱਛੋਂ ਜਿਹੜਾ ਟੀਪ ਜਾਂ ਕੀਤੀ ਕੰਧਾ, ਉਹ ਵੀ ਪੱਟ ਦਿਆਂਗੇ ਤੇ ਮੁੜ ਕੇ ਫਿਰ ਆਲਣੇ ਉਲਣੇ ਬਣਾ ਦਿਆਂਗੇ ਸਿਸਟਮ ਇਹਨਾਂ 'ਚ, ਕੋਈ ਨਾ ਕੋਈ ਜੁਗਾੜਮੈਂਟ ਲਾਵਾਂਗੇ। ਤੇ ਓਕੇ ਆ ਬਈ, ਬਸ ਠੀਕ ਆ ਹੁਣ, ਤੇ ਕੱਲ ਨੂੰ ਮਿਲਦੇ ਆਂਗੇ। ਤੇ ਜਿੰਨੇ ਵੀ ਭਰਾ ਵੀਡੀਓ ਦੇਖਦੇ ਕਰਦੇ ਆ, ਲਾਈਕ ਕਰਦੇ ਆ, ਕਮੈਂਟ ਕਰਦੇ ਆ ਹਨਾ, ਵਧੀਆ ਵਧੀਆ ਘੈਂਟ ਘੈਂਟ, ਉਹ ਨਹੀਂ ਕਹਿੰਦਾ ਜਿਹੜੇ ਵਿੱਚ ਵੀ ਭੂਰੀ ਜਾਂਦੇ ਆ, ਤੇ ਸਾਰੇ ਉਹ ਭਰਾਵਾਂ ਨੂੰ ਹਨਾ ਬਈ ਦਿਲੋਂ ਲਵ you ਹੈ, ਦਿਲੋਂ ਧੰਨਵਾਦ ਹੈ। ਬਸ ਆਈਂ ਸਪੋਰਟ ਕਰੀ ਰੱਖੋ ਬਈ, ਸਾਡਾ ਖਰਚਾ ਪਾਣੀ ਨਿਕਲ ਜਾਂਦਾ ਇੰਨੇ ਨਾਲ ਹਨਾ। ਉਹ ਸਿੱਧੀ ਸੱਚੀਆਂ ਗੱਲਾਂ, ਆਪਣੇ ਤਾਂ ਲੁਕੋ ਯਾਰ ਰੱਖਿਆ ਨਹੀਂ ਜਾਂਦਾ ਯਾਰ, ਕਿਉਂ ਗੱਪ ਮਾਰਾਂ। ਇੱਕ ਮਿੰਟ ਪੱਕੇ ਐਂ ਹੋ ਜਾ ਹਨਾ, ਮੈਨੂੰ ਲੱਗਦਾ ਸ਼ਾਇਦ ਪੱਖੇ ਦੀ ਹਵਾ ਵੱਜ ਰਹੀ ਹੋਣੀ ਤੁਹਾਨੂੰ, ਆਵਾਜ਼ ਕਲੀਅਰ ਨਹੀਂ ਸੁਣਦੀ ਹੋਣੀ। ਮੈਨੂੰ ਬਾਅਦ ਚ ਖਿਆਲ ਆਇਆ ਇਹ ਚੀਜ਼ ਦਾ, ਤੇ ਤਾਂ ਕਰਕੇ ਇੰਨੇ ਨਾਲ ਸਾਡਾ ਵੀ ਚੱਲੀ ਜਾਂਦਾ ਸਿਸਟਮ ਹਨਾ ਬਈ ਯਾਰ। ਨਹੀਂ ਤਾਂ ਤੁਹਾਨੂੰ ਪਤਾ ਭੁੱਖੇ ਮਰਦੇ ਸੀਗੇ ਅਸੀਂ ਹਨਾ, ਤੇ ਭੁੱਖੇ ਮਰਦੇ, ਸੱਚੀ ਗੱਲ ਆ, ਭੁੱਖੇ ਮਰਦੇ YouTube ਤੇ ਵੀਡੀਓ ਬਣਾਉਣ ਲੱਗੇ ਅਸੀਂ। ਹੁਣ ਮਾੜਾ ਮੋਟਾ ਵੀ ਠੀਕ ਹੋਇਆ, ਹੁਣ ਆਏ ਆ, ਹੁਣ ਹੁੰਨੇ ਸੈੱਟਾਂ ਚੱਲ ਤੇ ਊਂ ਨਹੀਂ ਖੜਦੀ ਮਾਇਆ। ਚੱਲ ਮਾਇਆ ਦਾ ਤਾਂ ਕੀ ਕਰਾਉਣਾ ਯਾਰ, ਇੰਨਾ ਵੀ ਦਿਨ ਟੱਪੀ ਜਾਣਾ ਹਨਾ, ਮਾਇਆ ਦਾ ਨਾਲ ਥੋੜਾ ਸਾ ਚੱਲਣਾ ਹੁੰਦਾ ਸਿਸਟਮ ਆਪਣਾ। ਤੇ ਓਕੇ ਆ, ਬਸ ਠੀਕ ਹੈ ਜੀ, ਬਾਏ ਬਾਏ ਸਾਰੇ ਵੀਰਾਂ ਨੂੰ, ਲਵ you.